ਜੀ ਅਗਲੀ ਆਈਟਮ ਵੇਖੋ, ਇਹ ਹੈਗਾ ਸੂਟ ਦੁਪੱਟਾ।
ਬਿਲਕੁਲ।
ਦੁਪੱਟਾ ਵੇਖੋ ਕਿੰਨਾ ਸੋਹਣਾ ਜੀ।
ਹਾਂ ਹਾਂ।
ਇਹ ਆਈਟਮ ਰਹਿ ਗਈ ਸੀ ਵਿਖਾਉਣ ਵਾਲੀ।
ਅੱਛਾ।
ਹਾਂਜੀ, ਦੁਪੱਟਾ ਪੂਰਾ ਖੁੱਲਾ ਡੁੱਲਾ ਕਾਟਨ ਦਾ, ਤੇ ਵੇਖੋ ਪੱਟੀ ਲੱਗੀ ਵੀ, ਨਾਲ ਸਲਵਾਰ ਮੈਚਿੰਗ।
ਜੀ ਜੀ। ਹਾਂ ਹਾਂ। ਓਕੇ।
ਬਹੁਤ ਸੋਹਣਾ ਸੂਟ ਜਿਹੜਾ ਬਾਜ਼ਾਰ 'ਚ ਸਾਢੇ ਛੇ ਸੌ ਰੁਪਏ ਦਾ ਵਿਕਦਾ, ਆਪਾਂ ਦੋ ਸੌ ਤੇ ਪਚਾਨਵੇਂ ਰੁਪਏ ਦਾ ਦੇਣਾ।
ਹਾਂ ਹਾਂ। ਭਾਜੀ ਇੱਕ ਮਿੰਟ ਯਾਰ, ਇਹ ਮੈਚਿੰਗ ਸੂਟ ਦੋ ਸੌ ਪਚਾਨਵੇਂ ਰੁਪਏ ਦੇਣਾ ਹੁਣ?
ਹਾਂ, ਦੋ ਸੌ ਪਚਾਨਵੇਂ ਰੁਪਏ ਦਾ, ਨਾਲ ਦੁਪੱਟਾ ਖੁੱਲਾ ਡੁੱਲਾ।
ਜੀ ਜੀ। ਅੱਛਾ, ਇਹ 'ਚ ਵੀ ਮੈਂ ਦੇ ਸਕਦਾ ਰੰਗ ਹੈਗੇ ਆ ਕਿ ਕੋਈ ਕੱਲਾ ਕੱਲਾ ਸੂਟ ਨਹੀਂ ਹੈਗਾ ਨਾ ਭਾਜੀ?
ਨਹੀਂ ਨਹੀਂ, ਸਾਰਿਆਂ ਦੇ ਵਿੱਚ ਕਲਰ ਆ ਜੀ। ਕਲਰ ਵੇਖੋ ਕਿੰਨੇ ਸੋਹਣੇ ਸੋਹਣੇ ਕਲਰ, ਡਿਜ਼ਾਈਨ ਇਸ ਤੋਂ ਵੀ ਹੋਰ ਵੀ ਮਿਲ ਜਾਣਗੇ।
ਬਿਲਕੁਲ ਜੀ। ਹਾਂ
ਆ ਲਓ ਜੀ ਸੂਟ ਦੁਪੱਟਾ ਬਹੁਤ ਸੋਹਣਾ ਵੇਖੋ।
ਹਾਂ ਹਾਂ। ਇਹ ਕਾਟਨ ਚ ਆ ਗਿਆ ਭਾਜੀ?
ਹਾਂ, ਇਹ ਕਾਟਨ ਚ ਆ ਗਿਆ ਜੀ, ਪਿਓਰ ਕਾਟਨ ਦਾ।
ਜੀ ਜੀ ਜੀ।
ਵੇਖੋ ਸੋਹਣਾ ਫਰੰਟ ਬਣਿਆ ਵਾ, ਵੇਖੋ ਇਧਰ ਫੱਟੀ ਬਣੀ ਵੀ, ਲੱਲੇ ਘੇਰਾ ਬਣਿਆ ਵਾ, ਨਾਲ ਸਲਵਾਰ ਮੈਚਿੰਗ, ਫਿਰ ਦੁਪੱਟਾ ਪੂਰਾ ਖੁੱਲਾ ਡੁੱਲਾ, ਪੂਰੇ ਖੁੱਲੇ ਡੁੱਲੇ ਦੁਪੱਟੇ ਦੇਣੇ ਜੀ।
ਬਿਲਕੁਲ ਜੀ। ਜੀ ਜੀ ਜੀ। ਅੱਛਾ, ਦੁਪੱਟੇ ਛੋਟੇ ਨਹੀਂ ਕਿ ਸਾਰੇ ਖੁੱਲੇ ਡੁੱਲੇ ਆਣੇ ਨਾ ਜੀ?
ਤੇ ਰੇਟ ਦੇਣਾ ਆਪਾਂ ਸਾਢੇ ਚਾਰ ਸੌ ਰੁਪਿਆ।
ਜੀ ਜੀ। ਸਾਢੇ ਚਾਰ ਸੌ ਰੁਪਈਆ। ਇਹ ਨਾ ਹੋਵੇ ਭਾਜੀ ਗਾਹਕ ਆਵੇ ਤਾਂ ਤੁਸੀਂ ਮੁੜ ਕੇ ਵਧਾ ਦਿਓ ਰੇਟ ਯਾਰ।
ਹਾਂਜੀ ਹਾਂਜੀ। ਨਹੀਂ ਜੀ, ਸਾਡੇ ਰੇਟ ਉੱਪਰ ਲੱਗੇ ਵਿਆ ਵੇ, ਸਾਢੇ ਚਾਰ ਸੌ ਰੁਪਿਆ ਰੇਟ ਸਭ ਦੇ ਉੱਪਰ ਲੱਗੇ ਵੇ ਆ।
ਅੱਛਾ
ਕੋਈ ਬੱਚਾ ਆ ਜੇ, ਕੋਈ ਵੱਡਾ ਆ ਜੇ, ਰੇਟ ਸਭ ਲਈ ਇੱਕ ਆ।
ਅੱਛਾ, ਸਾਰਿਆਂ ਨੇ ਲਿਖੇ ਹੋਏ ਆ।
ਅਸੀਂ ਫਾਇਦਾ ਸਾਰਿਆਂ ਲਈ ਕਰਦੇ ਆ।
ਤੇ ਇਹ 'ਚ ਵੀ ਮੇਰੇ ਹਿਸਾਬ ਨਾਲ, ਹਾਂ, ਤੇ ਇਹ 'ਚ ਰੰਗ ਇੱਥੇ ਵੀ ਮੇਰੇ ਹਿਸਾਬ ਚਾਰ ਛੇ ਮਿਲ ਜਾਣਗੇ।
ਹਾਂਜੀ ਹਾਂਜੀ ਹਾਂਜੀ, ਇਹ 'ਚ ਵੀ ਚਾਰ ਕਲਰ ਆ ਤੇ ਸਾਰਿਆਂ ਨਾਲ ਦੁਪੱਟੇ ਮਿਲਣਗੇ ਖੁੱਲੇ ਡੁੱਲੇ।
ਬਿਲਕੁਲ ਬਿਲਕੁਲ ਜੀ।
ਇਸ ਤੋਂ ਅਗਲੀ ਆਈਟਮ ਵੇਖੋ ਜੀ, ਸਲਵਾਰ ਤੇ ਕਢਾਈ ਹੋਊਗੀ ਬਹੁਤ ਸੋਹਣੀ ਜੀ।
ਹਾਂ ਹਾਂ। ਅੱਛਾ, ਇਹ ਤਾਂ ਫਿਰ ਮੇਰੇ ਹਿਸਾਬ ਨਾਲ ਹੋਊਗਾ ਭਾਜੀ ਬਾਰਾਂ ਪੰਦਰਾਂ ਸੋਲਾਂ ਸੂਟ।
ਆ ਇਹ ਬਾਈ ਜੀ ਬਾਰਾਂ ਪੰਦਰਾਂ ਸੌ ਦਾ ਬਾਜ਼ਾਰਾਂ 'ਚ ਵਿਕਦਾ, ਪਰ ਸਾਡੇ ਮੇਲੇ ਲਾਏ ਵੇ ਆ, ਚਾਰ ਸੌ ਤੇ ਪਚਾਨਵੇਂ ਰੁਪਏ ਸੂਟ ਦੁਪੱਟਾ ਦੇ ਦੇਣਾ, ਨਾਲ
ਹਾਂ ਹਾਂ। ਜੀ ਜੀ। ਇੱਕ ਮਿੰਟ ਭਾਜੀ, ਇਹ ਜਿਹਨਾਂ ਸਲਵਾਰ ਤੇ ਵਰਕ ਹੈ, ਚਾਰ ਸੌ ਪਚਾਨਵੇਂ ਰੁਪਏ ਦਾ ਸੂਟ ਦੇਣਾ ਭਾਜੀ?
ਚਾਰ ਸੌ ਪਚਾਨਵੇਂ ਰੁਪਏ 'ਚ ਨਾਲ ਪੱਟੀ ਲੱਗੀ ਆ ਦੁਪੱਟੇ ਤੇ ਪੱਟੀ।
ਹਾਂ ਹਾਂ।
ਅਸੀਂ ਠੱਗੀ ਨਹੀਂ ਮਾਰਨੀ, ਨਾ ਠੱਗੀ ਮਾਰਨ ਦੇਣੀ ਕਿਸੇ ਨੂੰ।
ਬਿਲਕੁਲ ਜੀ, ਬਿਲਕੁਲ। ਕਿਆ ਬਾਤ ਹੈ ਜੀ। ਤੇ ਇਹ 'ਚ ਵਾਹ ਜੀ ਵਾਹ।
ਹਾਂ, ਤੇ ਨਜ਼ਾਰੇ ਲਿਆ ਦੇਣੇ ਨਜ਼ਾਰੇ। ਆਹ ਵੇਖੋ ਕਿੰਨਾ ਸੋਹਣਾ ਡਿਜ਼ਾਈਨ, ਤੇ ਰੇਟ ਕਿੰਨਾ?
ਬਿਲਕੁਲ ਜੀ।
ਚਾਰ ਸੌ ਪਚਾਨਵੇਂ।
ਅੱਛਾ, ਇਹ ਸਾਰੇ ਚਾਰ ਸੌ ਪਚਾਨਵੇਂ ਵਾਲੇ ਹੀ ਆ।
ਇਹ ਚਾਰ ਸੌ ਪਚਾਨਵੇਂ ਤੇ ਚਾਰ ਸੌ ਪਚਾਨਵੇਂ ਤੇ ਚਾਰ ਸੌ ਪਚਾਨਵੇਂ।
ਕਿਆ ਬਾਤ ਹੈ। ਤੇ ਭਾਈ।